ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਸੰਗਰੂਰ ਤੋਂ ਜਿਹੜੇ ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ, ਘਰਾਚੋਂ ਦੇ ਵਿੱਚ ਦੋ ਨੌਜਵਾਨਾਂ ਦੀ ਜਿਹੜੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਉਸ ਮਸਲੇ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ ਕੱਲ੍ਹ ਦਿਨ ਐਤਵਾਰ ਨੂੰ ਸੰਗਰੂਰ ਵਿਖੇ। ਸੋ ਇਸ ਮਾਮਲੇ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਭਗਵੰਤ ਸਿੰਘ ਸਮਾਓ ਜੀ, ਉਹਨਾਂ ਨੇ ਜਿਹੜੀ ਗੱਲਬਾਤ ਸਾਂਝੀ ਕੀਤੀ ਆ, ਉਹ ਵਿਚਾਰ ਤੁਸੀਂ ਜ਼ਰੂਰ ਸੁਣਿਓ। ਸੰਗਰੂਰ ਵਿਖੇ ਇਕੱਠ ਕਰਨ ਦਾ ਜਿਹੜਾ ਮੇਨ ਮਕਸਦ ਉਹ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸੰਗਰੂਰ ਵਿਖੇ ਬਹੁਤ ਸਾਰੀਆਂ ਘਟਨਾ ਹੋਈਆਂ ਨੇ, ਜਿਹਦੇ ਵਿੱਚ ਕਿ ਐਸਸੀ ਭਾਈਚਾਰੇ ਦੇ ਉੱਪਰ ਬਹੁਤ ਵੱਡੇ ਪੱਧਰ 'ਤੇ ਜਿਹੜਾ ਜ਼ੁਲਮ ਹੋਇਆ ਸੀ। ਸੋ ਉਹਨਾਂ ਸਾਰੀਆਂ ਘਟਨਾਵਾਂ ਨੂੰ, ਪਿਛਲੇ ਸਮੇਂ ਦੌਰਾਨ ਜਿਹੜੀਆਂ ਘਟਨਾਵਾਂ ਹੋਈਆਂ, ਉਹਨਾਂ ਨੂੰ ਦੇਖਦੇ ਹੋਏ ਸੰਗਰੂਰ ਦੇ ਵਿੱਚ ਵੱਡਾ ਇਕੱਠ, ਵੱਡੀ ਇੱਕ ਮੀਟਿੰਗ ਰੱਖੀ ਗਈ ਆ ਜਿਹੜੇ ਇਨਸਾਫ ਪਸੰਦ ਲੋਕ ਨੇ ਉਹਨਾਂ ਵੱਲੋਂ। ਸੋ ਸਾਰੇ ਸਾਥੀਆਂ ਨੇ, ਜਿਹੜੇ ਵੀ ਸਾਥੀ ਉੱਥੇ ਪਹੁੰਚ ਸਕਦੇ ਨੇ, ਤੁਸੀਂ ਜ਼ਰੂਰ ਜਾਣਾ। ਔਰ ਇਸ ਮਸਲੇ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਭਗਵੰਤ ਸਿੰਘ ਸਮਾਓ ਜੀ, ਉਹਨਾਂ ਨੇ ਸਾਨੂੰ ਇੱਕ ਵੀਡੀਓ ਭੇਜੀ ਆ ਔਰ ਉਹ ਵੀਡੀਓ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਕੱਲ੍ਹ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਵਿਖੇ ਜਿਹੜੇ ਆਪਣੇ ਸਮਾਜ ਸੇਵੀ ਨੇ, ਜਿਹੜੇ ਇਨਸਾਫ ਪਸੰਦ ਲੋਕ ਨੇ, ਉਹ ਪਹੁੰਚ ਸਕਣ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਬਹੁਤ ਸਾਰੇ ਸਾਥੀਆਂ ਨਾਲ ਸ਼ੇਅਰ ਕਰਨ ਦੀ ਤੁਸੀਂ ਕੋਸ਼ਿਸ਼ ਕਰਨਾ। ਸੋ ਜੈ ਭੀਮ, ਜੈ ਭਾਰਤ।
ਮੈਂ ਭਗਵੰਤ ਸਿੰਘ ਸਮਾਉ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਪੰਜਾਬ। ਸਭ ਤੋਂ ਪਹਿਲਾਂ ਪੰਜਾਬ ਦੇ ਮਿਹਨਤਕਸ਼ ਲੋਕਾਂ ਨੂੰ, ਵੀਰਾਂ ਭੈਣਾਂ ਨੂੰ, ਖਾਸ ਤੌਰ ਤੇ ਸੰਘਰਸ਼ੀਲ ਲੋਕਾਂ ਨੂੰ ਜੈ ਭੀਮ, ਜੈ ਸੰਵਿਧਾਨ, ਜੈ ਭਾਰਤ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ ਦਿਨੀ ਛੇ ਜੂਨ ਨੂੰ ਸੰਗਰੂਰ ਦੇ ਅੰਦਰ ਜੋ ਸਾਡੇ ਦਲਿਤ ਸਮਾਜ ਦੇ ਦੋ ਨੌਜਵਾਨਾਂ ਦੀ ਬੁਰੀ ਤਰ੍ਹਾਂ ਬਰਬਰਤਾ ਦੇ ਤਹਿਤ ਇੱਕ ਪੇਂਡੂ ਧਨਾੜ ਵੱਲੋਂ ਕੁੱਟਮਾਰ ਹੋਈ ਹੈ, ਜਿਹਦੇ ਵਿੱਚ ਉਹਨਾਂ ਦੀਆਂ ਲੱਤਾਂ ਬਾਹਾਂ ਟੁੱਟ ਚੁੱਕੀਆਂ ਨੇ ਔਰ ਉਸ ਦੇ ਖਿਲਾਫ ਲਗਾਤਾਰ ਮਤਲਬ ਪ੍ਰਤੀਰੋਧ ਹੋ ਰਿਹਾ ਹੈ। ਕੱਲਾ ਸੰਗਰੂਰ ਨਹੀਂ, ਹੋਰ ਵੀ ਕਈ ਇੱਕ ਦੋ ਘਟਨਾਵਾਂ ਵਾਪਰੀਆਂ ਨੇ ਪੰਜਾਬ ਦੇ ਅੰਦਰ ਦਲਿਤਾਂ ਦੇ ਉੱਤੇ ਅਤਿਆਚਾਰਾਂ ਦੀਆਂ। ਔਰ ਸੋਚਣ ਵਾਲੀ ਖਾਸ ਗੱਲ ਇਹ ਹੈ ਕਿ ਸੰਗਰੂਰ ਦੇ ਅੰਦਰ ਜਿਹੜੇ ਦਲਿਤ ਨੌਜਵਾਨਾਂ ਦੀ ਕੁੱਟਮਾਰ ਹੋਈ ਹੈ ਪਸ਼ੂਆਂ ਦੀ ਤਰ੍ਹਾਂ, ਹੈਵਾਨੀਅਤ ਦੀਆਂ ਹੱਦਾਂ ਵੀ ਮਤਲਬ ਕਿ ਪਾਰ ਕਰ ਚੁੱਕੇ ਗਏ ਨੇ ਉਹ। ਤੁਸੀਂ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਚੱਲ ਰਹੀਆਂ ਨੇ ਉਹ ਦੇਖੀਆਂ ਹੋਣਗੀਆਂ। ਮੇਰਾ ਖਿਆਲ ਹੈ ਉਹ ਇਨਸਾਨ ਉਸ ਵੀਡੀਓ ਨੂੰ ਦੇਖ ਕੇ ਜਦੋਂ ਉਹ ਇੱਕ ਪੇਂਡੂ ਧਨਾੜ ਦਲਿਤ ਨੌਜਵਾਨ ਦੀ ਕੁੱਟਮਾਰ ਕਰ ਰਿਹਾ ਟੰਬਿਆਂ ਦੇ ਨਾਲ, ਮਤਲਬ ਕਿਹੜਾ ਇਹੋ ਜਿਹਾ ਵਿਅਕਤੀ ਹੈ ਜਿਹਦੇ ਦਿਲ 'ਚ ਦਰਦ ਨਾ ਹੋਇਆ ਹੋਵੇ ਕਿ ਕਿਸ ਢੰਗ ਨਾਲ ਨੌਜਵਾਨ ਨੂੰ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾ ਰਿਹਾ ਹੈ। ਸੋਚਣ ਵਾਲੀ ਇਹ ਗੱਲ ਇਹ ਹੈ ਕਿ ਕੱਲ ਜਾਂ ਅੱਜ ਵੀ ਜੋ ਲੋਕ ਝੰਡਾ ਚੱਕ ਕੇ ਸਰਕਾਰਾਂ, ਕਾਰਪੋਰੇਟ ਘਰਾਣਿਆਂ ਦੇ ਖਿਲਾਫ, ਜੰਗੀਰਦਾਰਾਂ ਦੇ ਖਿਲਾਫ, ਬੋਲਣ ਦੀ ਗੱਲ ਕਰਦੇ ਨੇ, ਇਨਸਾਫ ਲਈ ਝੰਡਾ ਚੱਕ ਕੇ ਸੜਕ ਤੇ ਖੜਦੇ ਨੇ ਔਰ ਦਰੀ ਤੇ ਖੜ ਕੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਉਂਦੇ ਨੇ, ਅੱਜ ਸੰਗਰੂਰ ਦੇ ਅੰਦਰ ਸਾਡੇ ਦਲਿਤ ਨੌਜਵਾਨਾਂ ਦੀ ਪਸ਼ੂਆਂ ਦੀ ਤਰ੍ਹਾਂ ਕੁੱਟਮਾਰ ਕਰਨ ਵਾਲੇ ਕੋਈ ਹੋਰ ਜੰਗੀਰਦਾਰ ਨਹੀਂ, ਕੋਈ ਰਜਵਾੜਾ ਸ਼ਾਹੀ ਨਹੀਂ। ਇਹ ਨਵੀਂ ਕਿਸਮ ਦੀ ਜਿਹੜੀ ਜੰਗੀਰਦਾਰੀ ਪੈਦਾ ਹੋ ਰਹੀ ਹੈ ਝੰਡੇ ਵਾਲੀ, ਡੰਡੇ ਵਾਲੀ, ਬਲ ਜਿਹੜੇ ਆਪਦੀ ਹਰ ਗੈਰ ਕਾਨੂੰਨੀ ਕਾਰਵਾਈ ਨੂੰ ਆਪਦਾ ਸੰਵਿਧਾਨਕ ਹੱਕ ਬਣਾ ਰਹੇ ਨੇ, ਚਾਹੇ ਉਹ ਪਰਾਲੀ ਨੂੰ ਅੱਗ ਲਾਉਣ ਦਾ ਸਵਾਲ ਹੋਵੇ, ਚਾਹੇ ਕਣਕ ਨੂੰ ਅੱਗ ਦੇ ਨਾੜ ਨੂੰ ਅੱਗ ਲਾਉਣ ਦਾ ਸਵਾਲ ਹੋਵੇ, ਚਾਹੇ ਪੰਜਾਬ ਦੇ ਧਰਤੀ ਦੇ ਪਾਣੀ ਨੂੰ ਧੱਕੇ ਨਾਲ ਜੀਰੀ ਲਾ ਕੇ ਬਰਬਾਦ ਕਰਨ ਦਾ ਸਵਾਲ ਹੋਵੇ, ਚਾਹੇ ਸਮਾਜ ਦੇ ਅੰਦਰ ਕਿਸਾਨ ਯੂਨੀਅਨ ਦੇ ਨਾਂ ਤੇ ਹਰ ਕਿਸਮ ਦੀ ਗੁੰਡਾਗਰਦੀ, ਰੋਡ ਸੜਕ ਜਾਮ ਕਰਨ ਦਾ ਸਵਾਲ ਹੋਵੇ, ਸਰਕਾਰਾਂ ਦੀਆਂ ਨੀਤੀਆਂ ਦੇ ਖਿਲਾਫ ਦੇ ਨਾਂ ਦੇ ਕੇ, ਅੱਜ ਉਹ ਲੋਕ ਸਾਡੇ ਗਰੀਬ ਪਰਿਵਾਰਾਂ ਦੇ ਨੌਜਵਾਨਾਂ ਤੇ, ਗਰੀਬ ਲੋਕਾਂ ਦੇ ਉੱਤੇ ਅਤਿਆਚਾਰ ਤੇ ਉਤਰੇ ਹੋਏ ਨੇ। ਇਸ ਲਈ ਮੈਂ ਖਾਸ ਤੌਰ ਤੇ ਬੇਨਤੀ ਕਰਨਾ ਚਾਹੁੰਦਾ ਦਲਿਤ ਸਮਾਜ ਦੇ ਵੀਰਾਂ ਨੂੰ, ਐਸਸੀ ਬੀਸੀ ਭਾਈਚਾਰੇ ਦੇ ਲੋਕਾਂ ਨੂੰ, ਜਿਨ੍ਹਾਂ ਨੌਜਵਾਨਾਂ ਦੀ ਕੁੱਟਮਾਰ ਹੋਈ ਹੈ, ਇੱਕ ਨੌਜਵਾਨ ਮਜ਼੍ਹਬੀ ਸਿੱਖਾਂ ਦਾ, ਇੱਕ ਨੌਜਵਾਨ ਰਮਦਾਸੀਆ ਭਾਈਚਾਰੇ ਦਾ। ਇਸ ਲਈ ਮੈਂ ਬੇਨਤੀ ਕਰਨਾ ਚਾਹੁੰਦਾ, ਕੱਲ ਨੂੰ ਤੇਈ ਜੂਨ ਨੂੰ ਐਤਵਾਰ ਨੂੰ ਵਾਲਮੀਕ ਸਥਾਨ ਸੰਗਰੂਰ ਵਿਖੇ ਇੱਕ ਇਕੱਠ ਹੋ ਰਿਹਾ ਜ਼ੁਲਮ ਜ਼ਬਰ ਦੇ ਖਾਤਮੇ ਲਈ, ਜ਼ੁਲਮ ਜ਼ਬਰ ਦੇ ਟਾਕਰੇ ਲਈ ਔਰ ਉਸ ਗੁੰਡਾਗਰਦੀ ਦੇ ਖਿਲਾਫ ਜਿਹੜੀ ਗੁੰਡਾਗਰਦੀ ਝੰਡਾ ਚੱਕ ਕੇ ਕੀਤੀ ਜਾ ਰਹੀ ਹੈ। ਮਤਲਬ ਉਹ ਜਥੇਬੰਦੀ, ਕਿਸਾਨ ਜਥੇਬੰਦੀ ਜਿਹੜੀ ਮਜ਼ਦੂਰਾਂ ਦੇ ਧਰਨਿਆਂ ਦੇ ਵਿੱਚ ਜਾ ਕੇ ਜੂਠੇ ਭਾਂਡੇ ਮਾਂਜ ਕੇ ਇਹ ਡਰਾਮਾ ਕਰਦੇ ਨੇ ਕਿ ਅਸੀਂ ਮਜ਼ਦੂਰ ਪੱਖੀ ਹਾਂ, ਅਸੀਂ ਦਲਿਤ ਪੱਖੀ ਹਾਂ, ਦੇਖੋ ਅਸੀਂ ਮਿਲ ਕੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਧਰਨਿਆਂ ਦੇ ਉੱਤੇ ਆਪਣੀ ਹਾਜ਼ਰੀ ਲਵਾਉਂਦੇ ਹਾਂ, ਲੰਗਰ ਵੀ ਲਾਉਂਦੇ ਹਾਂ, ਜੂਠੇ ਭਾਂਡੇ ਵੀ ਮਾਂਜਦੇ ਹਾਂ। ਅਸਲ ਦੇ ਵਿੱਚ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਜਿਹੜਾ ਜ਼ਹਿਰ ਭਰਿਆ ਹੋਇਆ, ਉਹ ਜ਼ਹਿਰ ਅੱਜ ਉਜਾਗਰ ਹੋ ਗਿਆ। ਔਰ ਉਹ ਜਥੇਬੰਦੀ ਦੇ ਲੀਡਰ ਮਤਲਬ ਉਸ ਆਗੂ ਨੂੰ ਜਿਹੜਾ ਜ਼ੁਲਮ ਕਰ ਰਿਹਾ, ਜ਼ਬਰ ਕਰ ਰਿਹਾ ਦਲਿਤ ਨੌਜਵਾਨਾਂ ਦੇ ਉੱਤੇ, ਉਹਨੂੰ ਜਥੇਬੰਦੀ ਚੋਂ ਕੱਢਣ ਦੀ ਥਾਂ ਤੇ ਉਹ ਪੇਸ਼ ਕਰ ਰਹੇ ਨੇ ਕਿ ਨਹੀਂ, ਇਹ ਐਸਸੀ ਐਸਟੀ ਐਕਟ ਦਾ ਮਾਮਲਾ ਨਹੀਂ, ਇਹ ਮਾਮੂਲੀ ਇੱਕ ਝਗੜੇ ਦਾ ਮਾਮਲਾ। ਅਸੀਂ ਜੇ ਸਾਡੇ ਬੰਦੇ ਦੇ ਉੱਤੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੋਇਆ ਤਾਂ ਅਸੀਂ ਸੰਘਰਸ਼ ਕਰਾਂਗੇ। ਲੋਕਾਂ ਦੇ, ਦਲਿਤਾਂ ਦੇ ਧਿਰਾਂ ਦੇ ਦਬਾਅ ਦੇ ਤਹਿਤ ਉਹਨਾਂ ਨੇ ਇਹ ਬੜਕ ਤਾਂ ਬੇਸ਼ੱਕ ਵਾਪਸ ਲੈ ਲਈ, ਪਰ ਹੁਣ ਕੀ ਕਹਿ ਰਹੇ ਨੇ ਉਹ ਕਿ ਅਸੀਂ ਪੇਸ਼ ਕਰਾਂਗੇ ਕਿ ਉਹ ਬੰਦੇ ਨੂੰ ਜਿਹੜਾ ਕੁੱਟ ਰਿਹਾ ਹੈਗਾ, ਜਿਵੇਂ ਕੋਈ ਦੇਸ਼ ਭਗਤ ਹੋਵੇ, ਇਸ ਢੰਗ ਨਾਲ ਕੁੱਟਮਾਰ ਕਰਨ ਵਾਲੇ ਨੂੰ ਉਹ ਪੇਸ਼ ਕਰਨ ਦੀਆਂ ਗੱਲਾਂ ਕਰ ਰਹੇ ਨੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੂੰਗਾ, ਸਭ ਤੋਂ ਵੱਡੀ ਤਾਕਤ ਭਰਾਵੋ ਆਪਣੀ ਹੈ, ਐਸਸੀਬੀਸੀ ਭਾਈਚਾਰੇ ਦੀ ਹੈ, ਔਰ ਸਭ ਤੋਂ ਵੱਡੇ ਜ਼ੁਲਮ ਵੀ ਸਾਡੇ ਤੇ ਹੋ ਰਹੇ ਨੇ, ਉਹ ਇਸ ਕਰਕੇ ਹੋ ਰਹੇ ਨੇ ਕਿਉਂਕਿ ਅਸੀਂ ਭਾਈਚਾਰਾ ਜਿਹੜਾ, ਅਸੀਂ ਆਪਦੀ ਲਾਮਬੰਦੀ ਦੇ ਪਿੱਛੇ ਪਿੱਛੇ ਹੈ, ਅਸੀਂ ਪਛੜੇ ਹੋਏ ਹਾਂ। ਇਸ ਲਈ ਮੇਰੀ ਬੇਨਤੀ ਹੈ, ਇਸ ਕਿਸਮ ਦੀ ਗੁੰਡਾਗਰਦੀ ਦੇ ਖਿਲਾਫ ਮਤਲਬ ਉਹ ਤਮਾਮ ਧਿਰਾਂ, ਦਲਿਤ ਪੱਖੀ, ਮਜ਼ਦੂਰ ਪੱਖੀ, ਜਿਹੜੀਆਂ ਆਪਣੇ ਆਪ ਨੂੰ ਕਹਿੰਦੀਆਂ ਨੇ ਕਿ ਅਸੀਂ ਦਲਿਤਾਂ ਮਜ਼ਦੂਰਾਂ ਦੇ ਮਾਨ ਸਨਮਾਨ ਲਈ ਝੰਡਾ ਚੱਕਦੇ ਹਾਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਗੱਲ ਕਰਦੇ ਨੇ, ਸ਼ਹੀਦ ਭਗਤ ਸਿੰਘ ਦੀ ਗੱਲ ਕਰਦੇ ਨੇ, ਉਹਨਾਂ ਦੇ ਵਿਚਾਰਾਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਕੱਲ ਨੂੰ ਹਰ ਹਾਲਤ ਪਹੁੰਚਣ ਦੀ ਲੋੜ ਆ ਤਾਂ ਕਿ ਇਸ ਕਿਸਮ ਦੀ ਜਿਹੜੀ ਗੁੰਡਾਗਰਦੀ ਹੈ ਇਹ ਹੋਰ ਨਾ ਵਧੇ। ਇੱਕ ਇੱਕ ਜਥੇਬੰਦੀ ਨਹੀਂ, ਕਈ ਜਥੇਬੰਦੀਆਂ ਨੇ ਜਿਨ੍ਹਾਂ ਜਥੇਬੰਦੀਆਂ ਦਾ ਕੰਮ ਹੀ ਇਹ ਆ ਵੀ ਉਹਨਾਂ ਨੇ ਦਲਿਤਾਂ ਦੇ ਉੱਤੇ ਅਤਿਆਚਾਰ ਕਰਨਾ, ਦਲਿਤਾਂ ਦੇ ਖਿਲਾਫ ਭੁਗਤਣਾ। ਇਸ ਲਈ ਅੱਜ ਇਹ ਚੁਣੌਤੀ ਆ ਸਾਡੇ ਦਲਿਤ ਸਮਾਜ ਦੇ ਸਾਹਮਣੇ, ਐਸਸੀਬੀਸੀ ਭਾਈਚਾਰੇ ਦੇ ਸਾਹਮਣੇ ਕਿ ਅਸੀਂ ਵੀ ਆਪਦੀ ਇੱਕ ਤਾਕਤ ਬਣਾ ਕੇ ਚੈਲੰਜ ਕਰੀਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਡੇ ਗਰੀਬ ਪਰਿਵਾਰਾਂ ਦੇ ਉੱਤੇ ਇਸ ਕਿਸਮ ਦਾ ਜ਼ੁਲਮ ਹੋਇਆ, ਧੱਕਾ ਹੋਇਆ, ਜ਼ਬਰ ਹੋਇਆ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਮੈਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਸਮੁੱਚੀਆਂ ਧਿਰਾਂ ਨੂੰ, ਸਮੁੱਚੇ ਇਨਸਾਫ ਪਸੰਦ ਲੋਕਾਂ ਨੂੰ, ਸਮੁੱਚੇ ਦਲਿਤ ਪੱਖੀ, ਮਜ਼ਦੂਰ ਪੱਖੀ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ ਨੂੰ ਠੀਕ ਗਿਆਰਾਂ ਵਜੇ ਵਾਲਮੀਕੀ ਸਥਾਨ ਸੰਗਰੂਰ ਵਿਖੇ ਪਹੁੰਚ ਕੇ ਆਪਾਂ ਆਪਦੀ ਤਾਕਤ ਦਾ ਮੁਜ਼ਾਹਰਾ ਕਰੀਏ ਔਰ ਜ਼ੁਲਮ ਜ਼ਬਰ ਦੇ ਖਿਲਾਫ ਇੱਕ ਟਾਕਰਾ ਲਹਿਰ ਖੜੀ ਕਰਨ ਵਾਸਤੇ ਹੰਭਲਾ ਮਾਰੀਏ। ਜੈ ਭੀਮ, ਜੈ ਭਾਰਤ।